ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਬੋਸਨੀਆ ਦੇ ਪਿੰਡ। ਸਾਡੇ ਪੰਜਾਬ ਵਾਂਗੂ ਹੀ ਬਿਰਲੇ ਬਿਰਲੇ ਇੱਥੇ ਪਿੰਡ ਹੈਗੇ ਆ। ਆਹ ਦੇਖੋ, ਘਰਾਂ ਦੇ ਵਿੱਚ ਇਹਨਾਂ ਨੇ ਕੁੱਤੇ ਕੱਤੇ ਰੱਖੇ ਹੋਏ ਆ, ਮੁਰਗੀਆਂ। ਇਹ ਸਾਰਾ ਪਿੰਡਾਂ ਦਾ ਏਰੀਆ ਹੈ ਜੀ। ਆਹ ਦੇਖੋ, ਬਹੁਤ ਸੋਹਣੇ ਘਰ ਬਣੇ ਹੋਏ ਆ। ਪਹਿਲਾਂ ਆਪਾਂ ਇੱਥੇ ਰਹਿੰਦੇ ਸੀਗੇ, ਆਹ ਰਿਹਾਇਸ਼ ਸੀਗੀ ਸਾਡੀ। ਇੱਥੋਂ ਸਾਡੀ ਰਿਹਾਇਸ਼ ਚੇਂਜ ਹੋ ਗਈ। ਇਹ ਜਦੋਂ ਛੋਟੇ ਜਿਹੇ ਟਾਊਨ ਵਿੱਚ ਹੀ ਆ ਰਿਹਾਇਸ਼, ਸਾਡੀ ਫੈਕਟਰੀ ਤੋਂ ਥੋੜ੍ਹੀ ਕੁ ਦੂਰ ਆ। ਅਤੇ ਅੱਜ ਮੈਂ ਇੱਧਰ ਗੇੜਾ ਮਾਰਨ ਆਇਆ ਸੀਗਾ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ। ਆਹ ਦੇਖੋ, ਬਹੁਤ ਸੋਹਣਾ ਆ ਪਿੰਡ, ਛੋਟਾ ਛੋਟਾ ਜਿਹਾ, ਬਹੁਤ ਸਾਫ ਸੁਥਰਾ ਜਿਹਾ। ਅਤੇ ਆਹ ਹੈਗੀ ਸਾਈਕਲ, ਆਪਾਂ ਆਏ ਸੀ ਸਾਈਕਲ 'ਤੇ। ਅਤੇ ਆਜੋ ਹੁਣ ਤੁਹਾਨੂੰ ਨਾਲ ਨਾਲ ਸਾਈਕਲ 'ਤੇ ਦਿਖਾਉਂਦੇ ਹਾਂ ਬਣਾ ਕੇ ਵੀਡੀਓ ਕਿੱਦਾਂ ਦਾ ਪਿੰਡ ਆ। ਛੋਟਾ ਜਿਹਾ ਪਿੰਡ ਆ, ਬਹੁਤ ਸੋਹਣਾ ਆ, ਬਹੁਤ ਸੋਹਣੇ ਘਰ ਬਣੇ ਹੋਏ ਆ। ਦੇਖਿਓ, ਵਧੀਆ ਬਣੇ ਹੋਏ ਆ ਸਾਰੇ। ਆਹ ਦੇਖੋ, ਪੂਰੀ ਕਲੋਨੀ ਟਾਈਪ ਬਣਿਆ ਹੋਇਆ, ਜਿੱਦਾਂ ਕਲੋਨੀਆਂ ਹੁੰਦੀਆਂ ਨਾ, ਸਾਡੇ ਉੱਥੇ ਕਲੋਨੀ ਕੱਟ ਦਿੰਦੇ ਆ, ਇੱਦਾਂ ਹੀ ਇੱਧਰ ਆ। ਆਹ ਜੀ ਆਪਣੀ ਹੈਗੀ ਸਾਈਕਲ, ਸਾਈਕਲ 'ਤੇ ਹੀ ਤੁਹਾਨੂੰ ਦਿਖਾਉਂਦੇ ਆ ਛੋਟਾ ਛੋਟਾ ਜਿਹਾ ਪਿੰਡ। ਆਹ ਦੇਖਿਓ, ਸਾਰਿਆਂ ਨੇ ਘਰਾਂ ਦੇ ਵਿੱਚ ਮੁਰਗੀਆਂ ਰੱਖੀਆਂ ਹੋਈਆਂ ਆ। ਮੁਰਗੀਆਂ, ਕੁੱਤੇ, ਬਿੱਲੀਆਂ, ਇਹ ਤਾਂ ਇੱਥੇ ਨੋਰਮਲ ਗੱਲ ਆ। ਆਹ ਇੱਥੇ ਬੀਜੀ ਹੋਈ ਇਹਨਾਂ ਨੇ ਜੀ ਜੌਂ, ਜਿੱਦਾਂ ਸਾਡੇ ਕਣਕ ਹੁੰਦੀ ਨਾ, ਇੱਥੇ ਜੌਂ ਬੀਜਦੇ ਆ। ਇਹ ਬੀਅਰ ਬੂਅਰ ਬਣਾਉਣ ਵਾਸਤੇ ਇਹ ਘਰਾਂ ਵਿੱਚ ਆਪਣੇ ਬੀਅਰ ਬੀਅਰ ਬਹੁਤ ਬਣਾਉਂਦੇ ਆ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਪਿੰਡ ਆ। ਆਹ ਘਰ ਬਹੁਤ ਸੋਹਣੇ, ਛੋਟੇ ਛੋਟੇ ਘਰ। ਹੁਣ ਪੂਰੀ ਹਰਿਆਈ ਹੋਈ ਪਈ ਹੈ, ਕਿਉਂਕਿ ਹੁਣ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ। ਵਧੀਆ ਲੱਗ ਰਿਹਾ, ਸੋਹਣਾ ਏਰੀਆ। ਆਹ ਦੇਖਿਓ ਕਿੰਨੇ ਸੋਹਣੇ ਘਰ ਆ, ਬਹੁਤ ਸੋਹਣੇ ਸੋਹਣੇ ਘਰ ਆ। ਆਹ ਦੇਖੋ, ਆਹ ਵੀ ਘਰ ਕਿੰਨੇ ਸੋਹਣੇ ਆ। ਇਹ ਸਾਰੇ ਇੱਧਰ ਪੂਰਾ ਕਲੋਨੀ ਟਾਈਪ ਹੀ ਬਣਿਆ ਹੋਇਆ ਆ। Bosnia da pind, ਛੋਟੇ ਛੋਟੇ ਪਿੰਡ ਆ। ਜਦੋਂ ਸਾਡੇ ਥੋੜ੍ਹਾ ਜਿਹਾ ਮਤਲਬ ਕਿ ਕਿਲੋ ਦੋ ਕਿਲੋ ਦੋ ਕਿਲੋਮੀਟਰ ਛੱਡ ਕੇ ਜਿੱਦਾਂ ਪਿੰਡ ਬਣੇ ਹੁੰਦੇ ਨੇ, ਛੋਟੇ ਛੋਟੇ ਪਿੰਡ ਬਣੇ ਹੋ, ਲੋਕਾਂ ਨੇ ਥੋੜ੍ਹੇ ਥੋੜ੍ਹੇ ਘਰ ਬਣਾਏ ਹੋਏ ਆ। ਇਹ ਇੱਦਾਂ ਹੀ ਘਰ ਬਣੇ ਹੋਏ ਆ ਇੱਥੇ ਸਾਰੇ। ਆਹ ਦੇਖਿਓ, ਪੂਰੀ ਆਉਂਦੀ ਨਾ ਇੰਡੀਆ ਵਾਲੀ ਫੀਲਿੰਗ, ਜਿੱਦਾਂ ਪ ਪੰਜਾਬ ਦੇ ਖੇਤ ਹੁੰਦੇ ਪੂਰੇ, ਪੂਰੀ ਉਹੀ ਫੀਲਿੰਗ ਆਉਂਦੀ ਸਾਰੀ। ਆਹ ਦੇਖਿਓ, ਇਹ ਸਾਰਾ ਉੱਦਾਂ ਇੰਡਸਟਰੀ ਏਰੀਆ ਹੀ ਆ। ਪਿੰਡਾਂ ਦੇ ਵਿੱਚ ਜਿੱਦਾਂ ਫੈਕਟਰੀਆਂ ਬਣੀਆਂ ਹੋਈਆਂ ਆ, ਅਤੇ ਇਸ ਏਰੀਏ 'ਚ ਜ਼ਿਆਦਾਤਰ ਫੈਕਟਰੀਆਂ ਹੀ ਆ।
ਆਹ ਦੇਖਿਓ, ਬਹੁਤ ਸੋਹਣੇ ਘਰ ਬਣੇ ਹੋਏ ਆ। ਘਾਹ ਦੇਖੋ ਕਿੰਨਾ ਸੋਹਣਾ ਲੱਗਦਾ, ਵਿੱਚ ਫੁੱਲ ਕਿੰਨੇ ਸੋਹਣੇ ਚਿੱਟੇ ਚਿੱਟੇ ਲੱਗਦੇ ਆ। ਗਰਾਊਂਡ ਸਾਰੀ ਭਰੀ ਹੋਈ ਆ। ਇੱਕਦਮ ਸ਼ਾਂਤੀ ਆ, ਇੱਕਦਮ ਸ਼ਾਂਤੀ ਪੂਰੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਸ਼ਹਿਰ ਕਹਿ ਦਿੱਤਾ। ਦੇਖੋ ਇੱਕਦਮ ਐਨ ਸ਼ਾਂਤ ਮਾਹੌਲ ਆ। ਉਹ ਸਾਹਮਣੇ ਫੈਕਟਰੀ ਆ, ਇਸ ਏਰੀਏ 'ਚ ਫੈਕਟਰੀਆਂ ਬਹੁਤ ਜ਼ਿਆਦਾ ਆ। ਆਹ ਦੇਖਿਓ ਕਿੰਨਾ ਸਾਫ ਸੁਥਰਾ ਤੇ ਵਧੀਆ ਮੌਸਮ ਆ। ਹਲਕੀ ਹਲਕੀ ਧੁੱਪ, ਬਹੁਤ ਤੇਜ਼ ਉਹ ਵੀ ਨਹੀਂ ਹੈਗੀ, ਸੋਹਣਾ ਮੌਸਮ, ਵਿੱਚ ਹਵਾ ਚੱਲ ਰਹੀ ਹੈ ਮੱਠੀ ਮੱਠੀ ਜਿਹੀ। ਆਹ ਦੇਖੋ ਜੀ, ਇਸ ਤੋਂ ਗਾਹਾਂ ਮੇਨ ਰੋਡ ਚੱਲ ਪੈਂਦਾ। ਉਹ ਜਿਹੜਾ ਅੱਗੇ ਮੇਨ ਰੋਡ ਆ ਰਿਹਾ ਨਾ, ਉਹ ਸਿੱਧਾ ਕਰੋਸ਼ੀਆ ਨੂੰ ਜਾਂਦਾ। ਇੱਥੋਂ ਸਾਡੇ ਤੋਂ ਕਰੋਸ਼ੀਆ ਪੈਂਤੀ ਚਾਲੀ ਕਿਲੋਮੀਟਰ ਦੀ ਦੂਰੀ ਤੇ ਆ, ਨਾਲ ਹੀ ਬਾਰਡਰ ਪੈਂਦਾ, ਪੈਂਤੀ ਚਾਲੀ ਕਿਲੋਮੀਟਰ ਦੇ ਬਾਰਡਰ 'ਤੇ। ਆਹ ਦੇਖੋ ਬਿੱਲੀ ਘੁੰਮ ਰਹੀ ਹੈ ਸੜਕ 'ਤੇ। ਘਰਾਂ ਦੇ ਵਿੱਚ ਬਾਹਰ ਕੋਈ ਨਹੀਂ ਦਿਖ ਰਿਹਾ। ਇਹ ਗਰਮੀ ਵੀ ਬਹੁਤ ਜ਼ਿਆਦਾ ਮੰਨਦੇ ਤੇ ਠੰਡ ਵੀ ਬਹੁਤ ਜ਼ਿਆਦਾ ਮੰਨਦੇ ਆ। ਜ਼ਿਆਦਾ ਗਰਮੀ 'ਚ ਵੀ ਨਹੀਂ ਬਾਹਰ ਨਿਕਲਦੇ, ਜ਼ਿਆਦਾ ਠੰਡ 'ਚ ਵੀ ਨਹੀਂ ਬਾਹਰ ਨਿਕਲਦੇ। ਸ਼ਾਮ ਨੂੰ ਨਿਕਲਦੇ ਥੋੜ੍ਹੇ ਥੋੜ੍ਹੇ ਮੌਸਮ ਦੇ ਵਿੱਚ। ਦੇਖੋ ਜੀ ਕਿੰਨਾ ਸੋਹਣਾ ਮਾਹੌਲ ਆ। ਆਹ ਵੀ ਘਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਸਾਫ ਸੁਥਰਾ। ਆਹ ਲਓ ਜੀ, ਦੇਖੋ ਆਹ ਹੁਣ ਅੱਗੇ ਆ ਗਿਆ ਜੀ ਮੇਨ ਰੋਡ, ਇਹ ਮੇਨ ਸੜਕ ਆ ਜਾਣੀ। ਆਹ ਦੇਖੋ। ਠੀਕ ਆ ਜੀ, ਸਤਿ ਸ਼੍ਰੀ ਅਕਾਲ। ਮਿਲਾਂਗੇ ਤੁਹਾਨੂੰ ਇੱਕ ਫੇਰ ਹੋਰ ਨਵੀਂ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਹੀ। ਅੱਜ ਦੀ ਵੀਡੀਓ 'ਚ ਬਸ ਇੰਨਾ ਕੁ ਹੀ। ਓਕੇ ਜੀ, ਸਤਿ ਸ਼੍ਰੀ ਅਕਾਲ।